राजस्थान के श्रीगंगानगर जिले के बयालीस जीबी गांव में एक ऐतिहासिक और भावुक पल देखने को मिला, जब गुरुद्वारा साहिब से सैंतालीस साल तक ग्रंथी सिंह के रूप में निस्वार्थ सेवा देने वाले बाबा प्रीतम सिंह जी को विदाई को पूरे गांव ने यादगार बना दिया था। उम्र के कारण सेवा से सेवानिवृत्त होने पर संगत ने उन्हें श्रद्धा, सम्मान और प्रेम के साथ विदाई दी। बाबा प्रीतम सिंह जी ने उन्नीस सौ सत्तर के दशक से पहले ही गुरुद्वारा साहिब में ग्रंथी सिंह की सेवा प्रारंभ की थी। करीब सैंतालीस साल तक उन्होंने गुरुबानी का पाठ, कीर्तन, अरदास और संगत को सिख धर्म के मूल्यों से जोड़ने का कार्य किया। उनकी प्रेरणा से कई लोग अमृतधारी बने और धार्मिक जीवन की ओर अग्रसर हुए। सेवानिवृत्ति के अवसर पर आयोजित सम्मान समारोह में गुरुद्वारा साहिब की संगत, गांव के बुजुर्ग, युवा और बच्चे सभी मौजूद रहे। संगत ने शॉल, स्मृति चिन्ह और श्रद्धा सुमन अर्पित कर बाबा जी की सेवाओं को नमन करा। सैंतालीस साल तक एक ही स्थान पर सेवा निभाने का ये उदाहरण पूरे क्षेत्र के लिए प्रेरणा बन गया। समारोह के अंत में संगत ने वाहिगुरु जी से अरदास की कि बाबा प्रीतम सिंह जी सदैव स्वस्थ रहे और उनका जीवन सुख शांति से परिपूर्ण रहे। साथ ही इलाकाई संगतों ने बाबा जी को मिले स्नेह और सत्कार के लिए एक दूसरे का आभार जताया। ये विदाई केवल एक सेवा समापन नहीं, बल्कि आस्था, समर्पण और सेवा भाव का उत्सव थी, जिसे बयालीस जीबी गांव लंबे समय तक याद रखेगा।
ਜੀ ਤਿੰਨ ਪੀੜ੍ਹੀਆਂ ਵਿਆਹਤੀਆਂ ਵੀ ਸਾਡੇ ਫਾਦਰ ਸਾਹਿਬ ਵਿਆਹੇ ਸੀਗੇ, ਸਾਨੂੰ ਵਿਆਹ ਤਾਂ ਅਗਾਂਹ ਫਾਦਰ ਸਾਹਿਬ ਦੇ ਜਿਹੜੇ ਪੋਤੇ ਉਹਨਾਂ ਨੂੰ ਵਿਆਹੁਣ ਦੀ ਤਿਆਰੀ ਆ, ਕਈਆਂ ਦੇ ਵਿਆਹ ਵੀ ਦਿੱਤੇ ਆ। ਵੀ ਬਾਬਾ ਜੀ ਜਦੋਂ ਤੋਂ ਇੱਥੇ ਰਹਿੰਦੇ ਆ ਵੀ ਕਦੇ ਇਹ ਨਹੀਂ ਪਤਾ ਲੱਗਿਆ ਵੀ ਕਿਹੜੀ ਰਾਜਨੀਤੀ 'ਚ ਇਹ ਗਏ ਆ, ਕਿਸੇ ਪਿੰਡ ਨੂੰ ਕੋਈ ਖਬਰ ਨਹੀਂ ਗੀ। ਵੀ ਜਿੱਦਾਂ ਇਹ ਰਹਿੰਦੇ ਰਹੇ ਆ ਇੱਥੇ, ਮੈਂ ਵੀ ਪੰ- ਜੇ ਆਪਣੇ ਸਰਪੰਚ ਖੜਾ ਹੋ ਗਿਆ, ਸਰਪੰਚ ਦੀ ਵੋਟ ਪਤਾ ਨਹੀਂ ਕਿੱਥੇ ਪਾਈ ਇਹਨਾਂ ਨੇ, ਸਭ ਨੂੰ ਕਹਿਣਾ ਵੀ ਹਾਂਜੀ ਪਾਵਾਂਗੇ। ਵੀ ਵੀ ਜੋ ਦਿਲ 'ਚ ਗੱਲ ਵਾ ਦਿਲ 'ਚ ਹੀ ਆ, ਪਾਸੇ ਕਿਤੇ ਨਹੀਂ ਕੱਢੀ, ਤਾਂ ਹੀ ਪੰਤਾਲੀ ਸਾਲ ਦੀ ਉਮਰ ਕੱਢਤੀ ਇਹਨਾਂ ਨੇ।
ਪਿੰਡ ਦੇ ਕੀ ਇਲਾਕੇ ਦੇ ਲੋਕਾਂ ਨਾਲ ਇਹਨਾਂ ਦਾ ਇੰਨਾ ਮੇਲ ਜੋਲ ਹੈ, ਸਾਰਾ ਹੀ ਇਲਾ- ਇਲਾਕਾ ਹੀ ਇਹਨਾਂ ਨੂੰ ਸਤਿਕਾਰ ਦਿੰਦਾ ਹੈ। ਜੇ ਇਹ ਦੇਖੋ ਹੁਣ ਤੁਸੀਂ ਸੰਤ ਦੀ, ਮੈਂ ਤੁਹਾਨੂੰ ਅੱਗੇ ਦੱਸਿਆ ਨਾ, ਸੰਤ ਦੀ ਮਹਿਮਾ ਵੇਦ ਨਾ ਜਾਣੇ, ਵੇਦ ਵੀ ਨਹੀਂ ਦੱਸ ਸਕਦੇ। ਗੁਰੂ ਗ੍ਰੰਥ ਸਾਹਿਬ ਹੋਰ ਵੀ ਬਹੁਤ ਕੁਝ ਕਹਿੰਦੇ, ਕਬੀਰ ਸਾਹਿਬ ਬਹੁਤ ਕੁਝ ਕਹਿੰਦੇ। ਮੈਂ ਅੱਗੇ ਕਿਹਾ ਇਹ ਪੂਰਨ ਸੰਤ ਆ, ਬਹੁਤ ਸਾਰੇ ਗੁਣ, ਜਿਵੇਂ ਇਹਨਾਂ ਨੇ ਕਿਸੇ ਨਾਲ ਦਵੇਸ਼ ਨਹੀਂ, ਈਰਖਾ ਨਹੀਂ ਰੱਖਦੇ। ਜੇ ਇਹਨਾਂ ਨੂੰ ਕੋਈ ਕੁਝ ਕਹਿ ਵੀ ਜਾਵੇ ਤਾਂ ਵੀ ਚੁੱਪ ਕਰ ਰਹਿੰਦੇ ਆ। ਨਿਮਰਤਾ ਸਭ ਤੋਂ ਵੱਡਾ ਗੁਣ। ਇਹਨਾਂ ਦੇ ਹੀ ਕਾਰਨ ਪਿੰਡ ਨੇ ਪੰਤਾਲੀ ਸਾਲ ਇਹਨਾਂ ਨਾਲ ਕੱਢ ਲਏ। ਹੋਰ ਸਾਡੇ 'ਚ ਜ਼ਿਆਦਾ ਗੁਣ ਨਹੀਂ ਗੇ।
ਅਸੀਂ ਤਾਂ ਵੀਹ ਤਰ੍ਹਾਂ ਦੇ ਲਾਗ ਲੰਪਟ ਕਰਦੇ ਹਾਂ ਇਹਨਾਂ ਦੇ ਪ੍ਰਤੀ, ਕੁਛ ਕਦੀ ਕੁਛ ਉੱਚਾ ਨੀਵਾਂ ਵੀ ਬੋਲ ਦਿੰਦੇ, ਕਈ ਲੋਕ ਨਾਰਾਜ਼ ਵੀ ਹੋ ਜਾਂਦੇ ਆ ਪਿੰਡ ਚੋਂ ਵੀ ਸੰਤ ਨੇ ਮੇਰਾ ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਪਰ ਇਹਨਾਂ ਨੇ ਕਦੀ ਉਸ ਪਾਰਟੀਬਾਜ਼ੀ 'ਚ ਹਿੱਸਾ ਨਹੀਂ ਲਿਆ, ਉਹਦੇ ਨਾਲ ਦਵੇਸ਼ ਨਹੀਂ ਰੱਖਿਆ, ਹਮੇਸ਼ਾ ਹੀ ਉਹਦੇ ਨਾਲ ਨਿਮਰਤਾ ਨਾਲ ਪੇਸ਼ ਆਏ। ਜੇ ਇੱਕ ਵਾਰੀ ਉਹਦਾ ਕੋਈ ਨਹੀਂ ਕਰ ਸਕੇ, ਦੂਸਰੀ ਵਾਰੀ ਉਹਨੂੰ ਕੀਤਾ ਹੈ। ਜਿਵੇਂ ਵੀ ਕਿਸੇ ਨੇ ਕਿਹਾ, ਉਵੇਂ ਹੀ ਆ ਕੇ ਇਹਨਾਂ ਨੇ ਸੰਗਤ ਦਾ ਆਦੇਸ਼ ਮੰਨ ਕੇ ਸੇਵਾਵਾਂ ਨਿਭਾਈਆਂ। ਸਭ ਤੋਂ ਵੱਡੀ ਗੱਲ ਹੈ ਅਧਿਆਤਮਿਕ ਸੇਵਾ, ਉਹ ਇਹਨਾਂ ਨੇ ਬੜੀ ਸੁੱਚਮਤਾ ਨਾਲ ਨਿਭਾਈ ਹੈ।
ਸੰਤਾਂ ਨੇ ਇਹ ਸੀਗਾ, ਅੱਜ ਤੱਕ ਕੋਈ ਇੰਨੀ ਸਾਦਗੀ ਹੈ, ਉਹਨਾਂ ਨੇ ਕਿਸੇ ਨੂੰ ਵੀ ਕਦੇ ਤੂੰ ਤੱਕ ਨਹੀਂ ਕਿਹਾ, ਨਾ ਹੀ ਇਹਨਾਂ ਨੂੰ ਕਿਸੇ ਮੋਹ ਮਾਇਆ ਨਾਲ ਕੋਈ ਮੋਹ ਨਹੀਂ ਹੈ। ਅਗਰ ਗੁਰੂ ਘਰ ਕੋਈ ਆਂਦਾ, ਮੱਥਾ ਟੇਕਦਾ ਤਾਂ ਵੀ ਠੀਕ ਹੈ। ਬਾਬਾ ਜੀ ਨੂੰ ਕੋਈ ਪੈਸੇ ਨਾਲ ਅੱਜ ਤੱਕ ਬਾਬਾ ਜੀ ਨੇ ਕਿਸੇ ਕੋਲੋਂ ਵੀ ਕੋਈ ਮੱਥਾ ਟੇਕਣ ਵਾਸਤੇ ਜਾਂ ਪੈਸੇ ਦਾ ਕੋਈ ਹੀ ਨਹੀਂ ਕੀਤਾ।
ਪਾਪਾ ਜੀ ਹੁਣ ਇੱਥੇ ਤਕਰੀਬਨ ਪੰਤਾਲੀ ਸਾਲ ਪਹਿਲਾਂ ਇੱਥੇ ਆਏ ਸੀ ਪਿੰਡ ਦੇ ਵਿੱਚ। ਅਸੀਂ ਤਿੰਨ ਭੈਣ ਭਰਾ, ਚਾਰ ਭੈਣ ਭਰਾ, ਇੱਕ ਭੈਣ, ਤਿੰਨ ਭਰਾ ਹਾਂ। ਤੋ ਇਸੇ ਸਕੂਲ 'ਚ ਇੱਥੇ ਪੜ੍ਹ ਕੇ ਇੱਥੇ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ। ਵੱਡੇ ਭਰਾ ਦੀ ਆਇਰਨ ਸਟੋਰ ਹੈ ਇੱਥੇ ਲਾਗੇ ਇਕਤਾਲੀ ਜੀ ਵਿੱਚ। ਮੇਰੇ ਤੋਂ ਉਸ ਤੋਂ ਛੋਟੇ ਭਰਾ ਗ੍ਰੰਥੀ ਸਿੰਘ ਨੇ ਉਣੰਜਾ ਜੀ ਵਿੱਚ, ਤੇ ਦਾਸ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਤਿਗੁਰ ਸੇਵਾ ਲੈ ਰਹੇ ਨੇ ਕੀਰਤਨ ਦੀ। ਤੋ ਇਸ ਇਸ 'ਚੋਂ ਬਰਕਤਾਂ ਮਿਲੀਆਂ, ਸਤਿਗੁਰਾਂ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ, ਪਿੰਡ ਵਿੱਚ ਸੇਵਾ ਕੀਤੀ, ਜਿੰਨਾ ਕੁ ਸਤਿਗੁਰਾਂ ਨੇ ਮੱਤ ਬਖਸ਼ੀ ਉਸ ਹਿਸਾਬ ਨਾਲ ਇੱਥੇ ਸੇਵਾ ਕਰਕੇ ਤੋ ਬਹੁਤ ਸੋਹਣਾ। ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪ ਸਮੂਹ ਮੀਡੀਆ ਦਾ ਜੋ ਆਪ ਆਏ ਹੋ ਚੱਲ ਕੇ, ਧੰਨਵਾਦ ਕਰਦੇ ਹਾਂ।
ਜਦ ਭਾਜੀ ਤੇ ਹਰਨੇਕ ਸਿੰਘ, ਤੁਸੀਂ ਹੁਣੀ ਕਹਿੰਦੇ ਸੀ ਪਹਿਲਾਂ ਵੀ ਸਾਡੇ ਮਾਤਾ ਪਿਤਾ ਦਾ ਇਹਨਾਂ ਨੇ ਸ਼ਾਦੀ ਕੀਤੀ, ਕਿੰਨੇ ਪੁਰਾਣੇ ਬਚਪਨ ਦੇ ਵਿੱਚ ਹੀ ਗੁਰੂ ਨਾਲ ਜੁੜ ਪਏ ਇਹ। ਉਸ ਤੋਂ ਬਾਅਦ ਇਹ ਤਕਰੀਬਨ ਮੇਰਾ ਖਿਆਲ ਉੱਨੀ ਸੌ ਇਕਿਆਸੀ ਸ਼ਾਇਦ ਵਿੱਚ ਇੱਥੇ ਆਏ ਇਹ। ਅੱਜ ਛੱਬੀ ਹੋ ਗਿਆ, ਦੋ ਹਜ਼ਾਰ ਛੱਬੀ। ਇੰਨਾ ਚਿਰ ਸਮਾਂ, ਇੰਨਾ ਚਿਰ ਕੱਢਣਾ ਕੋਈ ਖਾਲਾ ਜੀ ਦਾ ਵੜ ਨਹੀਂ ਕਿਹਨੂੰ ਕਹਿੰਦੇ ਹੁੰਦੇ ਆ।
ਸੰਤ ਮਹਾਂਪੁਰਸ਼ ਸਾਡੇ ਪਿਤਾ ਜੀ ਹਨ। ਇਹਨਾਂ ਨਾਲ ਦੋ ਹਜ਼ਾਰ ਦਾ ਦਸ ਦਾ ਸੰਗ ਹੋਇਆ ਹੈ। ਇਹਨਾਂ ਦੇ ਇਸ ਇਲਾਕੇ ਵਿੱਚ, ਨਗਰ ਤੋਂ ਛੱਡ ਕੇ ਬਾਹਰ ਇਲਾਕੇ ਵਿੱਚ ਬਹੁਤ ਸੰਗਤਾਂ ਨਾਲ ਪਰਸਮ ਪ੍ਰੇਮ ਹੈ। ਇਹਨਾਂ ਨੂੰ ਜਿੱਥੇ ਵੀ ਅਸੀਂ ਕਿਤੇ ਅਖੰਡ ਪਾਠ ਦੀ ਡਿਊਟੀ ਲਾਉਂਦੇ ਹੁੰਦੇ ਸੀ, ਇਹਨਾਂ ਦੀ ਆਵਾਜ਼ ਸੁਣ ਕੇ ਇਹਨਾਂ ਦੇ ਜਿਹੜੇ ਗੁਰੂ ਪਿਆਰੇ ਨਾਲ ਪ੍ਰੇਮ ਸੀ, ਉਹਨਾਂ ਨੇ ਆਣ ਕੇ ਉੱਥੇ ਬੈਠਣਾ ਤੇ ਬੜੀ ਬਾਣੀ ਸੁਣਨੀ। ਇੱਥੇ ਬਾਬਾ ਸੂਰਮਨ ਦਾ ਡੇਰਾ, ਉੱਥੇ ਇਹਨਾਂ ਦੀ ਛੇ ਵਜੇ ਡਿਊਟੀ ਸੀ, ਤਾਂ ਇਹਨਾਂ ਤੋਂ ਲਾਗੇ ਲਾਗੇ ਸੰਗਤ ਰਹਿੰਦੀਆਂ। ਉਹਨਾਂ ਨੇ ਜਦੋਂ ਬਾਬਾ ਜੀ ਡਿਊਟੀ ਤੇ ਬੈਠੇ ਬੜੀ ਲਾਅ ਨਾਲ ਪਾਠ ਕਰਦੇ ਸੀ ਪ੍ਰੇਮ ਨਾਲ, ਉਹ ਉੱਥੋਂ ਅੱਧੇ ਕਿਲੋਮੀਟਰ ਤੋਂ ਉੱਠ ਕੇ ਆਏ ਵੀ ਬਾਬਾ ਜੀ ਬਿਆਲੀ ਵਾਲੇ ਪਾਠ ਕਰਦੇ ਹਨ। ਉਹਨਾਂ ਨੇ ਬੈਠ ਕੇ ਬੜੇ ਸਰਧਾ ਭਰਨ ਬਾਣੀ ਸੁਣੀ। ਸਾਧ ਸੰਗਤ ਜੀ, ਦਾਸ ਸੁਣਦਾ ਹੈ ਕਿ ਇਹਨਾਂ ਬਚਪਨ ਵਿੱਚ ਇੱਥੇ ਆਏ ਸਨ ਤੇ ਅੱਜ ਇੱਥੇ ਹੀ ਇਹਨਾਂ ਦੇ ਸੁਪੁੱਤਰ ਪੋਤਰੇ ਹੋਏ ਨੇ, ਉਹਨਾਂ ਅੱਜ ਪੋਤਰਿਆਂ ਵਾਲੇ ਹੋਏ। ਇਸ ਨਗਰ ਵਿੱਚ ਇਹਦਾ ਬੜਾ ਪਰਸਾ ਹੈ। ਅੱਜ ਤੱਕ ਜਿੱਥੇ ਵੀ ਸੁਣਿਆ ਸੰਤਾਂ ਕੋਲੋਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਸੁਣੀ।
ਬਾਬਾ ਜੀ ਨੂੰ ਜਦੋਂ ਵੀ ਦੇਖਿਆ, ਸਿਮਰਨ ਕਰਦੇ ਹੀ ਦੇਖਿਆ ਔਰ ਬਾਬਾ ਜੀ ਦਾ ਜਿਹੜਾ ਪ੍ਰਭਾਵ ਹੈ, ਗੈਰ ਬਰਾਦਰੀ 'ਚ ਵੀ ਬਹੁਤ ਸਤਿਕਾਰ ਹੈ।